ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ ਪੰਜਾਬ ਵਿਧਾਨ ਸਭਾ 'ਚ ਮੁੱਖ ਮੰਤਰੀ ਭਗਵੰਤ ਮਾਨ ਨੇ ਸੂਬਾ ਵਾਸੀਆਂ ਨੂੰ ਰਮਜ਼ਾਨ ਦੀ ਵਧਾਈ ਦਿੱਤੀ ਹੈ। ਸਦਨ ਅੰਦਰ ਬੋਲਦੇ ਮੁੱਖ ਮੰਤਰੀ ਨੇ ਆਖਿਆ ਕਿ ਇਹ ਤਿਉਹਾਰ ਸਾਡੇ ਸਮਾਜ ਭਾਈਚਾਰੇ ਨੂੰ ਕਾਇਮ ਰੱਖਦਾ। ਉਹਨਾਂ ਨੇ ਕਿਹਾ ਕਿ ਉਹ ਅੱਜ ਖਾਸ ਤੌਰ ਤੇ ਵਪਾਰੀਆਂ ਲਈ ਗੱਲ ਕਰਨਾ ਚਾਹੁੰਦੇ ਨੇ। ਪਿਛਲੇ ਦਿਨੀ ਮੁਕੇਰੀਆ, ਦੀਨਾਨਗਰ, ਪਠਾਨਕੋਟ, ਲੁਧਿਆਣਾ ਤੇ ਪਟਿਆਲਾ ਦੇ ਵਿੱਚ ਵਪਾਰ ਸਰਕਾਰ ਮਿਲੀ ਹੋਈ ਸੀ। ਇਹ ਸਰਕਾਰ ਦਾ ਪਹਿਲਾ ਪ੍ਰੋਗਰਾਮ ਸੀ ਤੇ ਮੌਕੇ ਤੇ ਉਹਨਾਂ ਦੀਆਂ ਕਈ ਸਮੱਸਿਆਵਾਂ ਦਾ ਹੱਲ ਵੀ ਜਿਹੜਾ ਉਹਨਾਂ ਵੱਲੋਂ ਕਰ ਦਿੱਤਾ ਗਿਆ। ਉੱਥੇ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਆਖਿਆ ਕਿ 10 ਮਾਰਚ ਨੂੰ ਜਦੋਂ ਵੋਟਾਂ ਹੋਈਆਂ ਸੀ ਤਾਂ ਅਸੀਂ ਲੋਕਾਂ ਨਾਲ ਵਾਅਦੇ ਕੀਤੇ ਸੀਗੇ, ਜਿਸ ਤੋਂ ਬਾਅਦ ਹੁਣ ਇਹਨਾਂ ਨੇ ਕਿਹਾ ਹੈ ਕਿ ਉਹ ਨਤੀਜੇ ਆਉਣ ਤੋਂ ਬਾਅਦ ਉਹਨਾਂ ਨੇ ਵਾਅਦੇ ਕੀਤੇ ਸੀ ਕਿ ਹੁਣ ਸਰਕਾਰ ਕਸਬਾ ਤੇ ਪਿੰਡਾਂ ਦੇ ਵਿੱਚੋਂ ਚਲੇਗੀ, ਜਿਸ ਦੇ ਤਹਿਤ ਪਿੰਡਾਂ 'ਚ ਲੋਕਾਂ ਦੀਆਂ ਮੁਸ਼ਕਲਾਵਾਂ ਨੂੰ ਹੱਲ ਕਰਨ ਲਈ ਕੈਂਪ ਲਗਾਏ ਜਾ ਰਹੇ ਨੇ। ਉਹਨਾਂ ਨੇ ਇਹ ਵੀ ਕਿਹਾ ਕਿ ਇਹਨਾਂ ਕੈਂਪਾਂ ਤੇ ਮੈਂ ਖੁਦ ਧਿਆਨ ਰੱਖ ਰਿਹਾ। ਉੱਥੇ ਦੱਸਦੇ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਆਖਿਆ ਕਿ ਜਦੋਂ ਅਸੀਂ ਵੋਟਾਂ ਮੰਗਣ ਜਾਂਦੇ ਤਾਂ ਘਰ ਘਰ ਜਾਂਦੇ ਹਾਂ, ਜਦੋਂ ਅਸੀਂ ਜਿੱਤ ਜਾਂਦੇ ਹਾਂ ਤਾਂ ਲੋਕਾਂ ਨੂੰ ਚੰਡੀਗੜ੍ਹ ਜਿਹੜਾ ਬੁਲਾ ਲੈਂਦੇ ਹਾਂ, ਪਰ ਹੁਣ ਲੋਕਾਂ ਦੇ ਕੰਮਕਾਰ ਘਰ ਬੈਠੇ ਹੋਣਗੇ। ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਆਖਿਆ ਕਿ ਵਿਧਾਨ ਸਭਾ ਦੇ ਸਦਨ ਅੰਦਰ ਪਹਿਲੇ ਇੱਕ ਦੋ ਦਿਨ ਰੌਲਾ ਪਿਆ, ਪਰ ਇਸ ਤੋਂ ਬਾਅਦ ਸਦਨ ਸ਼ਾਂਤੀਪੂਰਵਕ ਢੰਗ ਨਾਲ ਚੱਲਦਾ ਨਜ਼ਰ ਆ ਰਿਹਾ ਤੇ ਇਹੀ ਮਾਹੌਲ ਮੈਂ ਦੇਖਣਾ ਚਾਹੁੰਦਾ। ਉਹਨਾਂ ਨੇ ਦੱਸਿਆ ਕਿ ਪੂਰੇ ਦੇਸ਼ ਦੇ ਅੰਦਰ ਲੋਕ ਸਭਾ ਚੋਣਾਂ ਦੀ ਤਿਆਰੀ ਕੀਤੀ ਜਾ ਰਹੀ ਹੈ, ਹਰ ਉਮੀਦਵਾਰ ਵੱਲੋਂ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। 2-3 ਦਿਨਾਂ ਦੇ ਅੰਦਰ ਚੋਣ ਜ਼ਾਬਤਾ ਲੱਗਣ ਜਾ ਰਿਹਾ ਹੈ, ਜਿਸ ਤੋਂ ਬਾਅਦ ਹਰ ਕਿਸੇ ਨੇ ਲੋਕਾਂ ਦੇ ਕੋਲ ਜਾਣਾ, ਸਭ ਦਾ ਹੱਕ ਵੀ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਆਖਿਆ ਕਿ ਅੱਜ ਤੱਕ ਕੋਈ ਵੀ ਮੈਂ ਐਸੀ ਸਰਕਾਰ ਨਹੀਂ ਦੇਖੀ ਜੋ ਲੋਕਾਂ ਦੇ ਇੰਨੀ ਨੇੜੇ ਨਜ਼ਰ ਆਵੇ। ਮੁੱਖ ਮੰਤਰੀ ਭਗਵੰਤ ਮਾਨ ਨੇ ਆਖਿਆ ਕਿ ਸ਼ੰਭੂ ਤੋਂ ਸਹਾਨੇਵਾਲ ਤੱਕ 7 ਰੇਲਵੇ ਸਟੇਸ਼ਨ ਦਾ ਉਦਘਾਟਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਕਰਨਾ ਹੈ, ਪਰ ਇਸ 'ਚ ਪੰਜਾਬ ਸਰਕਾਰ ਨੂੰ ਕੋਈ ਸੱਦਾ ਨਹੀਂ ਦਿੱਤਾ ਗਿਆ, ਜਦੋਂ ਕਿ ਰਾਜਪਾਲ ਖੰਨਾ ਵਿਖੇ ਬੈਠੇ ਹਨ। ਮੁੱਖ ਮੰਤਰੀ ਨੇ ਵੀ ਕਿਹਾ ਕਿ ਇਸੇ ਤਰ੍ਹਾਂ ਵੀ ਨਹੀਂ ਹੈ ਕਿ ਪੰਜਾਬ ਨੇ ਟੈਕਸ ਦਾ ਕੋਈ ਪੈਸਾ ਨਾ ਦਿੱਤਾ ਹੋਵੇ, ਪਰ ਭਾਜਪਾ ਜ਼ਬਰਦਸਤੀ ਇਸੇ ਤਰ੍ਹਾਂ ਦੇ ਪ੍ਰੋਗਰਾਮ ਨੂੰ ਆਪਣਾ ਪ੍ਰੋਗਰਾਮ ਬਣਾ ਲੈਂਦੀ ਹੈ। ਉਹਨਾਂ ਨੇ ਕਿਹਾ ਕਿ ਜਿਹੜੇ ਰੇਲਵੇ ਸਟੇਸ਼ਨਾਂ ਦਾ ਉਦਘਾਟਨ ਕੇਂਦਰ ਸਰਕਾਰ ਨੇ ਕਰਨਾ, ਉਸ ਨੂੰ ਲੱਗਣ ਵਾਲੀਆਂ ਸੜਕਾਂ ਤੇ ਪੈਸਾ ਪੰਜਾਬ ਸਰਕਾਰ ਨੇ ਹੀ ਲਗਾਇਆ ਹੈ। ਉੱਥੇ ਦੱਸਦੇ ਕਿ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਨਿਸ਼ਾਨਾ ਸਾਧਿਆ ਗਿਆ। ਉਹਨਾਂ ਨੇ ਕਿਹਾ ਕਿ ਕੀ ਪ੍ਰਧਾਨ ਮੰਤਰੀ ਦੀ ਹਜੇ ਵੀ ਇੱਛਾ ਹੈ ਕਿ ਉਹ ਇਸ ਪ੍ਰੋਗਰਾਮ 'ਚ ਮੇਰਾ ਨਾਮ ਹੋਵੇ, ਫਿਰ ਇੱਛਾਵਾਂ ਕਦੇ ਨਹੀਂ ਭਰਨਗੀਆਂ। ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਆਖਿਆ ਕਿ ਇਸ ਕਿਸਮ ਦੇ ਵਿਕਾਸ ਦੇ ਕੰਮਾਂ 'ਚ ਸਿਆਸਤ ਨੂੰ ਨਾ ਲੈ ਕੇ ਆਓ। ਉਹਨਾਂ ਨੇ ਕਿਹਾ ਕਿ ਜਦੋਂ ਵੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਾਂ ਗ੍ਰਹਿ ਮੰਤਰੀ ਪੰਜਾਬ ਆਉਂਦੇ ਨੇ ਤਾਂ ਅਸੀਂ ਉਹਨਾਂ ਦਾ ਅੱਖਾਂ ਵਿਛਾ ਕੇ ਜਿਹੜਾ ਸਵਾਗਤ ਕਰਦੇ ਹਾਂ, ਕਿਉਂਕਿ ਇਹ ਸਾਡਾ ਫਰਜ਼ ਹੈ।
ਸਭ ਤੋਂ ਪਹਿਲਾਂ ਤਾਂ ਮੈਂ ਅੱਜ ਰਮਜ਼ਾਨ ਦੇ ਦਿਹਾੜੇ ਤੇ ਮੈਂ ਸਾਰੇ ਦੇਸ਼ ਦੇ ਵਾਸੀਆਂ ਨੂੰ ਮੈਂ ਮੁਬਾਰਕ ਦੇਣੀ ਚਾਹੁੰਦਾ। ਪਵਿੱਤਰ ਮਹੀਨਾ ਰਮਜ਼ਾਨ ਦਾ ਸ਼ੁਰੂ ਹੋਇਆ ਔਰ ਜੇ ਸਾਡੇ ਸਾਡੇ ਜਿਹੜੇ ਤਿਉਹਾਰ ਨੇ, ਸਾਡੇ ਜਿਹੜੇ ਉਤਸਵ ਨੇ, ਸਾਡੇ ਮੇਲੇ ਨੇ, ਇਹ ਸਾਨੂੰ ਇੱਕ ਡੋਰ ਦੇ ਵਿੱਚ ਬੰਨ੍ਹ ਕੇ ਰੱਖਦੇ ਨੇ। ਸਾਡੇ ਦੇਸ਼ ਦੀ ਸੋਸ਼ਲ ਬੌਂਡਿੰਗ ਜਿਹੜੀ ਹੈ, ਸਮਾਜਿਕ ਭਾਈਚਾਰਾ, ਉਹ ਇਸੇ ਕਰਕੇ ਕਾਇਮ ਹੈ ਕਿ ਅਸੀਂ ਇੱਕ ਦੂਜੇ ਦੇ ਤਿਉਹਾਰਾਂ ਨੂੰ ਮਨਾਉਂਦੇ ਹਾਂ, ਇੱਕ ਦੂਜੇ ਨੂੰ ਵਧਾਈ ਦਿੰਦੇ ਹਾਂ, ਇੱਕ ਦੂਜੇ ਦੇ ਤਿਉਹਾਰਾਂ ਨੂੰ ਵੱਧ ਚੜ੍ਹ ਕੇ ਮਨਾਇਆ ਜਾਂਦਾ ਤੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਦੱਸਿਆ ਜਾਂਦਾ ਕਿ ਤਿਉਹਾਰ ਜਿਹੜੇ ਨੇ ਉਹ ਕਿਸੇ ਖਾਸ ਫਿਰਕੇ ਦੇ ਨਹੀਂ, ਤਿਉਹਾਰ ਜਿਹੜੇ ਨੇ, ਖੁਸ਼ੀਆਂ ਜਿਹੜੀਆਂ ਨੇ ਉਹ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ। ਮਾਣਯੋਗ ਸਪੀਕਰ ਸਾਹਿਬ, ਮੈਂ ਅੱਜ ਖਾਸ ਤੌਰ ਤੇ ਵਪਾਰੀਆਂ ਲਈ ਮੈਂ ਗੱਲ ਰੱਖਣੀ ਚਾਹੁੰਦਾ, ਕਿਉਂਕਿ ਪਿਛਲੇ ਦਿਨੀ ਮੁਕੇਰੀਆਂ, ਦੀਨਾਨਗਰ, ਪਠਾਨਕੋਟ, ਲੁਧਿਆਣਾ, ਅੰਮ੍ਰਿਤਸਰ ਸਾਹਿਬ, ਕੱਲ੍ਹ ਪਟਿਆਲਾ ਤੇ ਵਪਾਰੀਆਂ ਨਾਲ ਮਿਲਣੀ ਹੋਈ, ਵਪਾਰ ਸਰਕਾਰ ਮਿਲਣੀ ਆਪਣੀ ਕਿਸਮ ਦਾ ਪਹਿਲਾ ਪ੍ਰੋਗਰਾਮ ਸੀ ਇਸ ਤਰ੍ਹਾਂ ਦਾ ਕਿ ਜਦੋਂ ਸੰਬੰਧਿਤ ਸਾਰੇ ਡਿਸੀਜਨ ਮੇਕ ਜਿਹੜੇ ਆਫੀਸਰਸ ਨੇ ਉਹਨਾਂ ਨੂੰ ਨਾਲ ਲਿਜਾ ਕੇ, ਭਾਵੇਂ ਉਹ ਬਿਜਲੀ ਬੋਰਡ ਦੇ CMD ਹੋਣ, ਭਾਵੇਂ ਫੋਰੈਸਟ ਦੇ ਸੈਕਟਰੀ ਹੋਣ, PWD ਦੇ ਸੈਕਟਰੀ ਹੋਣ, ਪਾਵਰ ਸੈਕਟਰੀ ਹੋਣ, ਚੀਫ ਸੈਕਟਰੀ ਹੋਣ, ਉਹਨਾਂ ਸਾਰਿਆਂ ਨੂੰ ਨਾਲ ਲਿਜਾ ਕੇ ਮਾਈਕ ਜਿਹੜਾ ਉਹ ਸਨਅਤਕਾਰਾਂ ਨੂੰ ਦੇ ਦਿੱਤਾ ਜਾਂਦਾ, ਵਪਾਰੀਆਂ ਨੂੰ ਦੇ ਦਿੱਤਾ ਜਾਂਦਾ, ਕਿਉਂਕਿ ਜਿੱਥੇ ਸਮੱਸਿਆ ਹੈ ਉੱਥੇ ਹੱਲ ਵੀ ਹੈ। ਸੋ ਉਹ ਆਪਣੀਆਂ ਮੁਸ਼ਕਲਾਂ ਦੱਸਦੇ ਨੇ, ਬਹੁਤ ਸਾਰੇ ਤਾਂ ਧੰਨਵਾਦ ਹੀ ਕਰਦੇ ਆ ਜ਼ਿਆਦਾਤਰ ਤਾਂ ਕਿ ਸਾਡਾ ਤਾਂ ਜੀ ਹੱਲ ਹੋ ਗਿਆ, ਸਵਾਲ ਤਾਂ ਘਰੋਂ 10 ਲੈ ਕੇ ਆਏ ਸੀ ਪਰ 7 ਤਾਂ ਜਿਹੜੇ ਨੇ ਉਹ ਪਹਿਲਾਂ ਹੀ ਸਰਕਾਰ ਨੇ ਜਿਹੜਾ ਬਰੋਸ਼ਰ ਜਾਰੀ ਕੀਤਾ ਉਹ 'ਚ ਹੱਲ ਹੋ ਗਏ। ਸੋ ਜਿਹੜੀਆਂ ਥੋੜ੍ਹੀਆਂ ਬਹੁਤ ਮੁਸ਼ਕਲਾਂ ਨੇ ਉਹਨਾਂ ਨੂੰ ਮੌਕੇ ਤੇ ਹੱਲ ਕਰ ਦਿੱਤਾ ਜਾਂਦਾ, ਉਸੇ ਵੇਲੇ ਹੀ ਫੈਸਲਾ ਕਰ ਲਿਆ ਜਾਂਦਾ। ਜਿਵੇਂ ਕਿ ਮੈਂ ਐਗਜ਼ਾਮਪਲ ਦੇ ਦਾਂ, ਮੈਨੂੰ ਦੀਨਾਨਗਰ ਦੇ ਵਿੱਚ ਇੱਕ ਭੱਠਾ ਜਿਹੜਾ ਐਸੋਸੀਏਸ਼ਨ ਹੈ ਉਹਨਾਂ ਦੇ ਨੁਮਾਇੰਦੇ ਨੇ ਕਿਹਾ ਕਿ ਸਾਨੂੰ 2 ਏਕੜ ਚੋਂ ਹੀ ਮਿੱਟੀ ਲੈਣ ਦੀ ਇਜਾਜ਼ਤ ਹੈ, ਸਾਨੂੰ ਬਹੁਤ ਦਿੱਕਤ ਆਉਂਦੀ ਹੈ ਉਹਦੇ 'ਚ ਕਿਉਂਕਿ ਕੰਸਟਰਕਸ਼ਨ ਜ਼ਿਆਦਾ ਹੋਣ ਲੱਗ ਗਈ, ਹੁਣ ਜ਼ਿਆਦਾ ਇੰਡਸਟਰੀ ਵੀ ਜ਼ਿਆਦਾ ਆ ਰਹੀ ਹੈ, ਜਿੱਥੇ ਵੀ ਜਾਓਗੇ ਇੱਟ ਤਾਂ ਚਾਹੀਦੀ ਚਾਹੀਦੀ ਹੈ, ਤਾਂ ਸਾਨੂੰ ਘੱਟੋ ਘੱਟ ਇਹਨੂੰ 4 ਏਕੜ ਕੀਤਾ ਜਾਵੇ। ਤਾਂ ਅਸੀਂ ਮੌਕੇ ਤੇ ਫੈਸਲਾ ਕਰਕੇ 5 ਏਕੜ ਕਰਤਾ ਕਿ 5 ਏਕੜ ਦੇ ਵਿੱਚੋਂ ਤੁਸੀਂ ਮਿੱਟੀ ਲੈ ਕੇ ਆਪਣਾ ਜਿਹੜਾ ਭੱਠੇ ਤੇ ਇੱਟਾਂ ਵਾਸਤੇ ਵਰਤ ਸਕਦੇ ਹੋ। ਪਰ ਨਾਲ ਦੀ ਨਾਲ ਅਸੀਂ ਉਹਨਾਂ ਤੋਂ ਇੱਕ ਵਾਅਦਾ ਵੀ ਲਿਆ ਕਿ ਭੱਠੇ ਜਿੱਥੇ ਆਲੇ ਦੁਆਲੇ ਭੱਠਾ ਹੋਵੇ ਜੀ, ਤਾਂ ਕਾਲੇ ਰੰਗ ਦਾ ਧੂੰਆਂ ਜਦੋਂ ਆਉਂਦਾ ਹੈ ਆਲੇ ਦੁਆਲੇ ਦੇ ਕਈ ਪਿੰਡਾਂ 'ਚ, ਜੇ ਰਾਤ ਨੂੰ ਕੱਪੜੇ ਸੁੱਕਣੇ ਪਾ ਦਈਏ ਤਾਂ ਸਵੇਰ ਤੱਕ ਉਹ ਕਾਲੇ ਹੋ ਜਾਂਦੇ।
ਕਿ ਤੁਸੀਂ ਜਿਹੜਾ ਉਹ ਸਿਸਟਮ ਹੈ, ਤੁਹਾਡੇ ਭੱਠੇ ਚੋਂ ਚਿੱਟੇ ਰੰਗ ਦਾ ਧੂੰਆਂ ਨਿਕਲਣਾ ਚਾਹੀਦਾ ਹੈ, ਪੁਣਿਆ ਹੋਇਆ ਧੂੰਆਂ ਜਿਹਨੂੰ ਕਹਿੰਦੇ ਆ, ਉਹ ਕੋਈ ਬਹੁਤਾ ਮਹਿੰਗਾ ਨਹੀਂ। ਤਾਂ ਉਹਨਾਂ ਨੇ ਇਹ ਵੀ ਵਾਅਦਾ ਕੀਤਾ ਸਾਡੇ ਨਾਲ ਕਿ ਜੇ ਤੁਸੀਂ ਸਾਡੇ ਲਈ ਇੰਨਾ ਕਰ ਰਹੇ ਹੋ, ਅਸੀਂ ਵੀ ਇਸ ਗੱਲ ਦਾ ਖਿਆਲ ਰੱਖਾਂਗੇ, ਕਿਉਂਕਿ ਆਕਸੀਜਨ ਤਾਂ ਸਾਰਿਆਂ ਲਈ ਇੱਕੋ ਹੀ ਹੈ, ਸਾਹ ਲੈਣ ਵਾਸਤੇ ਤਾਂ ਇੱਕੋ ਹੀ ਆਕਸੀਜਨ ਦੀ ਲੋੜ ਹੈ, ਉਹਨੂੰ ਅਸੀਂ ਖਰਾਬ ਨਹੀਂ ਕਰਾਂਗੇ। ਫਿਰ ਇੱਕ ਵਪਾਰੀ ਨੇ ਖੜੇ ਹੋ ਕੇ ਕਿਹਾ ਕਿ ਸਾਡਾ 1 ਕਰੋੜ ਤੱਕ ਦੀ ਜਿਹਦੀ ਟਰਨਓਵਰ ਹੈ, ਉਹਦੀ ਹੈਲਥ ਇੰਸ਼ੋਰੈਂਸ ਹੈਗੀ ਹੈ, 5 ਲੱਖ ਰੁਪਏ ਤੱਕ ਦਾ ਇਲਾਜ ਉਹ ਕਰਾ ਸਕਦਾ। ਪਰ ਕਹਿੰਦੇ ਜੀ ਅੱਜ ਕੱਲ ਬਿਜ਼ਨਸ ਵਧ ਰਿਹਾ ਤਾਂ 1 ਕਰੋੜ ਦੀ ਟਰਨਓਵਰ ਹੋ ਜਾਂਦੀ ਹੈ, ਕੀ ਇਹਨੂੰ 2 ਕਰੋੜ ਕੀਤਾ ਜਾ ਸਕਦਾ? ਉਸੇ ਮੌਕੇ ਤੇ ਅਸੀਂ 2 ਕਰੋੜ ਰੁਪਏ ਦਾ ਜਿਹੜਾ ਟਰਨਓਵਰ ਹੈ, ਉਹਨਾਂ ਨੂੰ ਅਸੀਂ ਹੈਲਥ ਇੰਸ਼ੋਰੈਂਸ, 5 ਲੱਖ ਰੁਪਏ ਦਾ ਇਲਾਜ, 739 ਦੇ ਨੇੜੇ ਤੇੜੇ ਹਸਪੀਟਲ ਨੇ, ਪ੍ਰਾਈਵੇਟ ਹਸਪੀਟਲਾਂ ਦੇ ਵੀ ਇੰਪੈਨਲ ਕੀਤਾ, ਉਹ ਜਿੱਥੇ ਮਰਜ਼ੀ ਇਲਾਜ ਕਰਾ ਸਕਦੇ ਨੇ। ਸੋ ਸਾਡਾ ਫਰਜ਼ ਬਣਦਾ ਕਿ ਜਿਹੜੇ ਵਪਾਰੀ ਨੇ, ਉਹ ਕਰਦਾਤਾ ਨੇ, ਉਹ ਉਹਨਾਂ ਕਰਕੇ ਲੱਖਾਂ ਘਰਾਂ ਦੇ ਚੁੱਲ੍ਹੇ ਬਲਦੇ ਆ, ਬਹੁਤ ਸਾਰੇ ਲੋਕਾਂ ਨੂੰ ਉਹ ਰੋਜ਼ਗਾਰ ਦਿੰਦੇ ਆ, ਸੋ ਉਹਨਾਂ ਦਾ ਵੀ ਖਿਆਲ ਰੱਖਣਾ ਸਾਡਾ ਫਰਜ਼ ਬਣਦਾ। ਸੋ ਇਹ ਬੜੇ ਕਾਮਯਾਬ ਚੱਲ ਰਹੇ ਨੇ। ਇੰਨਾ ਨੇੜੇ ਸਰਕਾਰ ਕਦੇ ਨਹੀਂ ਕਿਸੇ ਵਰਗ ਦੇ ਗਈ। ਇਸੇ ਤਰ੍ਹਾਂ ਅਸੀਂ ਕਿਸਾਨ ਮਿਲਣੀਆਂ ਵੀ ਕਰਦੇ ਹਾਂ ਪੀਏਯੂ 'ਚ, ਸਫਲਤਾਪੂਰਵਕ 2 ਜਾਂ 3 ਕਿਸਾਨ ਮਿਲਣੀਆਂ ਕਰ ਚੁੱਕੇ। ਉਹ 'ਚ ਕੋਈ ਰੈਲੀ ਨਹੀਂ ਕਰਦੇ, ਉਹਦੇ 'ਚ ਅਲੱਗ-ਅਲੱਗ ਜਿਹੜੇ ਕਿਸਾਨ ਨੇ ਕਿ ਤੁਸੀਂ ਬਾਸਮਤੀ ਵਾਲੇ ਇੱਥੇ ਆ ਜਾਓ, ਗੰਨੇ ਵਾਲੇ ਇੱਧਰ ਆ ਜਾਓ, ਕਿੰਨੂ ਵਾਲੇ ਉਹ ਸਟਾਲ ਲੱਗਿਆ ਹੋਇਆ, ਜਿਹੜੇ ਆਲੂਆਂ ਵਾਲੇ ਨੇ ਇੱਧਰ ਲਿਬਾਸ, ਅਲੱਗ-ਅਲੱਗ ਫਸਲਾਂ ਦੇ ਅਲੱਗ-ਅਲੱਗ, ਉੱਥੇ ਸਾਰੇ ਸਾਇੰਟਿਸਟ ਬੈਠੇ ਨੇ, ਉਹਨਾਂ ਤੋਂ ਪੁੱਛੀਦਾ ਕਿ ਦੱਸੋ ਹੱਲ ਕੀ ਹੈ ਤੁਹਾਡੀ ਸਮੱਸਿਆ ਦਾ। ਕੋਈ ਕਹਿੰਦਾ ਜੀ ਨਹਿਰ ਦਾ ਪਾਣੀ ਜੇ ਅਪ੍ਰੈਲ ਦੇ ਪਹਿਲੇ ਹਫਤੇ ਆ ਜੇ, ਨਰਮੇ ਨੂੰ ਪਹਿਲੇ 2-3 ਪਾਣੀ ਨਹਿਰ ਵਾਲੇ ਲੱਗ ਜਾਣ, ਤਾਂ ਕਿਸੇ ਕਿਸਮ ਦੀ ਸੁੰਡੀ ਵੀ ਉਸ ਬੂਟੇ ਦਾ ਨੁਕਸਾਨ ਨਹੀਂ ਕਰ ਸਕਦੀ, ਬੂਟਾ ਤਕੜਾ ਹੋ ਜਾਂਦਾ। ਸੋ ਅਸੀਂ ਉੱਥੋਂ ਹੀ ਸਮੱਸਿਆਵਾਂ, ਜਿੱਥੇ ਸਮੱਸਿਆਵਾਂ ਨੇ ਉੱਥੋਂ ਹੀ ਅਸੀਂ ਹੱਲ ਲੱਭ ਰਹੇ ਹਾਂ। ਸਰਕਾਰ ਤੁਹਾਡੇ ਦੁਆਰ ਨਾਂ ਦਾ ਇਹ ਪ੍ਰੋਗਰਾਮ ਹੈ ਜਿਹੜਾ, ਮੈਂ ਜਿਸ ਦਿਨ 10 ਮਾਰਚ ਨੂੰ ਰਿਜ਼ਲਟ ਆਇਆ ਸੀ, ਮੈਂ ਉਸ ਦਿਨ ਇਹ ਗੱਲ ਕਹੀ ਸੀ ਕਿ ਸਰਕਾਰ ਹੁਣ ਸੱਥਾਂ ਚੋਂ, ਸਰਕਾਰ ਹੁਣ ਕਸਬਿਆਂ ਚੋਂ, ਪਿੰਡਾਂ ਚੋਂ ਚੱਲਿਆ ਕਰੂਗੀ, ਤੇ ਉਹ ਗੱਲ ਸੱਚੀ ਹੋ ਰਹੀ ਹੈ। ਪਿੰਡਾਂ ਦੇ ਵਿੱਚ ਹੁਣ ਕੈਂਪ ਲੱਗ ਰਹੇ ਨੇ, ਅੱਜ ਵੀ ਰੋਜ਼ ਕੈਂਪ ਜਿਹੜੇ ਨੇ ਕਈ ਪਿੰਡਾਂ 'ਚ ਕੈਂਪ ਲੱਗਣਗੇ, ਜਿੱਥੇ ਆਧਾਰ ਕਾਰਡ ਨਾਲ ਲਿੰਕ, ਕੋਈ ਕਿਸੇ ਦਾ ਜਾਤੀ ਪ੍ਰਮਾਣ ਸਰਟੀਫਿਕੇਟ, ਕਿਸੇ ਦਾ ਕੋਈ ਕਿਸੇ ਵੀ ਕਿਸਮ ਦਾ ਕੋਈ ਕੰਮ ਸਰਕਾਰੀ, ਉਹਨਾਂ ਨੂੰ ਦਫ਼ਤਰ ਜਾਏ ਬਿਨਾਂ ਉਹਨਾਂ ਦੇ ਘਰ, ਉਹਨਾਂ ਦੇ ਪਿੰਡ ਕੈਂਪ ਲੱਗੂਗਾ। ਔਰ ਮੈਂ ਸਾਰੀ ਰਿਪੋਰਟ ਇਹ ਲੈਣਾ ਕਿ ਅੱਜ ਕਿੰਨੇ, ਕਿਹੜੇ ਜ਼ਿਲ੍ਹੇ 'ਚ ਕਿੰਨੇ ਕੈਂਪ ਲੱਗੇ, ਤਾਂ ਜੇ ਕੋਈ ਕਿਤੇ ਘੱਟ ਲੱਗ ਰਹੇ ਨੇ ਤਾਂ ਅਸੀਂ ਡਿਪਟੀ ਕਮਿਸ਼ਨਰ ਨੂੰ ਇਹ ਪੁੱਛਦੇ ਹਾਂ ਕਿ ਕੈਂਪ ਕਿਉਂ ਨਹੀਂ ਲੱਗ ਰਹੇ। ਤੇ ਨਾਲ ਇਹ ਹੈ ਕਿ ਪੁੱਛ ਕੇ ਕਿ ਵੱਡੇ ਪਿੰਡਾਂ 'ਚ ਪੁੱਛ ਕੇ ਤੇ ਆਲੇ ਦੁਆਲੇ ਪਿੰਡਾਂ ਦੇ ਵਿੱਚ 2-2 ਕਿਲੋਮੀਟਰ ਦੇ ਰੇਡੀਅਸ ਤੇ 3-3 ਕਿਲੋਮੀਟਰ ਦੇ ਰੇਡੀਅਸ 'ਚ ਗੁਰਦੁਆਰਾ ਸਾਹਿਬ ਦੇ ਵਿੱਚ ਅਨਾਉਂਸਮੈਂਟ ਕਰਵਾ ਕੇ ਸਪੀਕਰ 'ਚ ਕਿ ਭਾਈ ਉੱਥੇ ਅੱਜ ਤਹਿਸੀਲਦਾਰ ਸਾਹਿਬ ਆਉਣਗੇ, ADC ਆਊਗਾ, ਕੋਈ ਕੰਮ ਹੈ ਤੁਹਾਡਾ ਉੱਥੇ ਪਿੱਪਲਾਂ ਥੱਲੇ, ਬੋਹੜਾਂ ਥੱਲੇ ਬਹਿ ਕੇ ਕਰੋ।
ਇਹ ਸਾਡਾ ਫਰਜ਼ ਬਣਦਾ, ਜਦੋਂ ਅਸੀਂ ਵੋਟਾਂ ਮੰਗਣ ਜਾਂਦੇ ਹਾਂ ਉਦੋਂ ਘਰ ਘਰ ਜਾਂਦੇ ਹਾਂ, ਉਦੋਂ ਡੋਰ ਟੂ ਡੋਰ ਵੀ ਜਾਂਦੇ ਹਾਂ, ਤੇ ਜਦੋਂ ਸਰਕਾਰ ਬਣ ਜਾਂਦੀ ਉਦੋਂ ਕਹਿੰਦੇ ਚੰਡੀਗੜ੍ਹ ਆ ਜਾਓ। ਮਾਨਯੋਗ ਸਪੀਕਰ ਸਾਹਿਬ, ਚੰਡੀਗੜ੍ਹ ਆਉਣਾ ਮਤਲਬ ਲਗਭਗ 6-7 ਹਜ਼ਾਰ ਦਾ ਖਰਚਾ ਹੈ ਘੱਟੋ ਘੱਟ, ਔਰ ਆ ਕੇ ਇੱਥੇ ਕੰਮ ਨਾ ਹੋਵੇ ਤਾਂ ਸਮਝ ਲਓ 6-7 ਹਜ਼ਾਰ ਹੋਰ ਹੋ ਗਿਆ। ਸੋ ਅਸੀਂ ਕੁਛ ਜਿਵੇਂ ਪਹਿਲਾਂ ਸਿਰਫ ਇੱਕੋ ਹੀ ਸੀਗਾ ਮਲੋਟ ਦੇ ਨੇੜੇ, ਉਹ ਜਿਹੜਾ ਹੈਵੀ ਦਾ ਜਿਹੜਾ ਡਰਾਈਵਿੰਗ ਲਾਇਸੈਂਸ ਦਾ ਟ੍ਰੇਨਿੰਗ ਦਾ ਜਿਹੜਾ ਸੀਗਾ ਮਊਆਣੇ ਸੀ, ਉਹ ਇੱਕੋ ਹੀ ਸੀਗਾ ਪੂਰੇ ਪੰਜਾਬ 'ਚ। ਉਹ ਵੀ ਪੂਰੇ ਕਾਰਨਰ ਤੇ ਰਸਤਾ ਨਾਲ। ਬਹੁਤ ਲੋਕ ਉਧਰ ਜਾਂਦੇ ਸੀ ਜਿਨ੍ਹਾਂ ਨੇ ਡਰਾਈਵਰੀਆਂ ਕਰਨੀਆਂ ਸਿੱਖਣਾ ਹੈ, ਜੀਸੀਬੀ ਜਾਂ ਹੈਵੀ ਜਿਹੜੀ ਇਕਵਿਪਮੈਂਟ ਨੇ ਉਹਨਾਂ ਨੂੰ ਚਲਾਉਣਾ ਸਿੱਖਣਾ, ਉਹਦੀ ਟ੍ਰੇਨਿੰਗ। ਅਸੀਂ ਹੁਣ ਉਹਨਾਂ ਨੂੰ ਤਿੰਨ ਫਿਲਹਾਲ ਅਸੀਂ ਜਿਹੜੇ ਨੇ ਉਹ ਕਰਨੇ। ਇੱਕ ਤਾਂ ਤੋਲਾਵਾਲ ਪਿੰਡ ਅਮਰਗੜ੍ਹ ਦੇ ਨੇੜੇ, ਉਹ ਚੱਲ ਪਿਆ, ਉੱਥੇ ਹੋਣ ਲੱਗ ਗਿਆ। ਇੱਕ ਕਪੂਰਥਲੇ ਦੇ ਨੇੜੇ ਜਿਹੜਾ ਉਹ ਖੋਲਿਆ ਜਾਊਗਾ, ਤਾਂ ਕਿ ਉਸ ਇਲਾਕੇ ਦੇ ਲੋਕ ਉੱਥੋਂ ਹੀ ਆਪਣੀ ਟ੍ਰੇਨਿੰਗ ਲੈ ਕੇ, ਕਿਉਂਕਿ ਜੀਸੀਬੀ ਜਾਂ ਜਿਹੜੇ ਪੋਕਲੇਨ ਵਗੈਰਾ ਦੀ ਜਿਹੜੀ ਡਰਾਈਵਿੰਗ ਦੇ ਕਾਫੀ ਡਰਾਈਵਰਾਂ ਦੀ ਲੋੜ ਹੈ, ਕਿਉਂਕਿ ਹਾਈਵੇ ਬਣ ਰਹੇ ਨੇ, ਕੰਸਟਰਕਸ਼ਨ ਚੱਲ ਰਹੀ ਹੈ ਭਾਰੀ, ਤਾਂ ਡਰਾਈਵਰਾਂ ਦੀ ਤਨਖਾਹ ਵੀ ਬਹੁਤ ਜ਼ਿਆਦਾ। ਇਸ ਕਰਕੇ ਉਹ ਉੱਥੇ ਟ੍ਰੇਨਿੰਗ ਲੈ ਕੇ ਜੇ ਉਹ ਆਪਣੇ ਚੰਗੀ ਤਨਖਾਹ ਪਾ ਰਹੇ ਨੇ ਤਾਂ ਸਾਡਾ ਫਰਜ਼ ਬਣਦਾ ਕਿ ਉਹਨਾਂ ਨੂੰ ਕੋਈ ਖੱਜਲ ਖੁਆਰੀ ਨਾ ਹੋਵੇ।